ਹਜ਼ਾਰ ਲਿਖੀ ਆ, ਪਰ ਅਬੂ ਉਲ ਤੁਰਾਨੀ, ਔਰੰਗਜ਼ੇਬ ਦਾ ਉਹ ਜਾਸੂਸ, ਇਹ ਗਿਣਤੀ 35 ਤੋਂ 40 ਹਜ਼ਾਰ ਲਿਖਦਾ ਹੈ। ਅੱਗੇ ਉਹ ਲਿਖਦਾ ਹੈ ਕਿ ਮੁਗਲਾਂ ਦੇ ਚਾਰ ਤਖਤ ਨੇ, ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ, ਪਰ ਇੱਕ ਪਹਾੜੀ ਦੀ ਸਟੇਜ ਤੇ ਲੱਗਿਆ ਇਹ ਤਖਤ ਮੁਗਲਾਂ ਦੇ ਸਾਰੇ ਤਖਤਾਂ ਨੂੰ ਮਾਤ ਪਾਉਂਦਾ ਸੀ। ਇਹ ਜਾਸੂਸ ਉਸ ਤਖਤ ਦੀ ਗੱਲ ਕਰ ਰਿਹਾ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਿਨ ਦੀਵਾਨ 'ਚ ਉਸ ਸਟੇਜ ਤੇ ਲਗਾਇਆ ਹੋਇਆ ਸੀ। ਇਹ ਕਹਿ ਰਿਹਾ ਹੈ ਕਿ ਮੁਗਲਾਂ ਦੇ ਸਾਰੇ ਤਖਤਾਂ ਨੂੰ ਫੇਲ ਕਰਦਾ ਹੈ ਇੱਕ ਪਹਾੜੀ ਤੇ ਲੱਗਿਆ ਇਹ ਤਖਤ। ਅੱਗੇ ਇਹ ਕੀ ਲਿਖਦਾ ਹੈ? ਉਸ ਦਿਨ ਸਿੱਖਾਂ ਦੇ ਗੁਰੂ ਦਾ ਲਿਬਾਸ ਚੜ੍ਹਤ, ਜਲਾਲ ਤੇ ਤੇਜ ਝੱਲਿਆ ਨਹੀਂ ਸੀ ਜਾ ਰਿਹਾ। ਇਹ ਗੱਲ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਉਸ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ ਜੋ ਨੂਰ ਸੀ, ਜੋ ਜਲਾਲ ਸੀ, ਜਿਸ ਵੀਰ ਰਸ 'ਚ ਗੁਰੂ ਗੋਬਿੰਦ ਸਿੰਘ ਜੀ ਸੀ ਕਿ ਆਮ ਬੰਦਾ ਦੇਖ ਵੀ ਨਹੀਂ ਸਕਦਾ ਸੀ ਗੁਰੂ ਗੋਬਿੰਦ ਸਿੰਘ ਜੀ।